ਮੇਰਾ ਨਾਮ ਜੀ ਇੰਸਪੈਕਟਰ ਗੁਰਦੀਪ ਸਿੰਘ, ਟ੍ਰੈਫਿਕ ਇੰਚਾਰਜ ਬਠਿੰਡਾ।
ਅ, ਕੀ ਕਹਿਣਾ ਚਾਹੋਗੇ, ਜਿਵੇਂ ਇੱਕ ਫਲਾਂ ਵਾਲੀਆਂ ਜਾਂ ਸਬਜ਼ੀ ਵਾਲੀਆਂ ਰੇਹੜੀਆਂ ਕਈ ਤਾਂ ਸੜਕਾਂ ਤੇ ਹੀ ਲੱਗੀਆਂ ਪਈਆਂ ਸੀਗੀਆਂ,
ਇਹਨਾਂ ਬਾਰੇ ਅਸੀਂ ਜਿਹੜੇ ਫਲਾਂ ਵਾਲੀਆਂ ਰੇਹੜੀਆਂ ਜਾਂ ਸਬਜ਼ੀ ਵਾਲੀਆਂ, ਅਸੀਂ ਸਪੈਸ਼ਲ ਫੋਰਸ ਲਾ ਕੇ ਕੱਲ੍ਹ ਪਰਸੋਂ ਮੁਹਿੰਮ ਚਲਾਈ ਸੀ, ਪਹਿਲਾਂ ਵੀ ਚਲਾ ਰਹੇ। ਸ਼ਾਮ ਨੂੰ ਸਾਰੇ ਇੱਥੇ ਸਬਜ਼ੀ ਗੋਲਡ ਰੇਹੜੀ ਹੁੰਦੀਆਂ, ਉਹ ਸਾਰੀਆਂ ਅੱਠ ਵਜੇ ਤੋਂ ਬਾਅਦ ਅੰਦਰ ਆਉਣ ਵਾਸਤੇ ਕਿਹਾ, ਸਾਢੇ ਅੱਠ ਵਜੇ, ਉਹ ਤੋਂ ਬਾਅਦ ਰੋਡ 'ਤੇ ਨਹੀਂ ਲਾਉਣੀ ਚਾਹੀਦੀਆਂ। ਇਸ ਤਰ੍ਹਾਂ ਹੀ ਟ੍ਰੈਫਿਕ ਜਿਹੜੇ ਜਿੰਨੇ ਫਰੂਟਾਂ ਵਾਲੇ ਆ, ਇਹਨਾਂ ਨੂੰ ਸਾਰਿਆਂ ਨੂੰ ਕੱਲ੍ਹ ਪਰਸੋਂ ਸਪੈਸ਼ਲ ਮੁਹਿੰਮ ਚਲਾ ਕੇ ਹੁਣ ਵੀ ਲਗਾਤਾਰ ਜਾਰੀ ਆ। ਇਹਨਾਂ ਨੂੰ ਕਿਹਾ ਵੀ ਰੇਹੜੀਆਂ ਜਿਹੜੀਆਂ ਤੇ ਜਿਹੜੀਆਂ ਬਿਲਕੁਲ ਪਿੱਛੇ ਕਰਕੇ ਲਾਉਣ, ਰੋਡ 'ਤੇ ਨਹੀਂ ਰੇਹੜੀ ਲਾਉਣੀ, ਤੇ ਲਾਉਣਗੇ ਤਾਂ ਇਹਨਾਂ ਦੇ ਇਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਹੁਣ ਜਿਵੇਂ ਗੱਡੀਆਂ ਆਈਆਂ, ਉਹਨਾਂ ਤੇ ਜਿਹੜੀਆਂ ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ, ਉਹ ਉਸ ਨਾਲ ਐਕਸੀਡੈਂਟ ਹੋਣ ਦੇ ਵੀ ਕਾਰਨ ਬਣਦੇ ਆ, ਉਸ ਬਾਰੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜੇ ਤੁਸੀਂ ਗੱਡੀਆਂ ਉੱਤੇ ਐਲ ਈ ਡੀ ਲਾਈਟਾਂ ਲੱਗੀਆਂ, ਲੋੜ ਤੋਂ ਵੱਧ ਲੋਕ ਲਾਈਟਾਂ ਲਾਈ ਫਿਰਦੇ ਆ, ਉਹਦੇ ਬਾਰੇ ਅਸੀਂ ਸ਼ਾਮ ਨੂੰ ਸਾਡੀ ਨਾਕਾਬੰਦੀ ਕਰਕੇ ਸਪੈਸ਼ਲ ਤੌਰ 'ਤੇ ਅਸੀਂ ਉਹਨਾਂ ਦੇ ਚਲਾਨ ਕਰਦੇ ਹਾਂ। ਅਤੇ ਇਸ ਤੋਂ ਇਲਾਵਾ ਸਾਡੇ ਇੰਟਰਸਟੇਟ ਨਾਕੇ ਲੱਗੇ ਹੋਏ ਨੌ ਨਾਕੇ, ਜਿਵੇਂ ਡੁੰਗਵਾਲੀ ਤਿੰਨ ਤੇ ਸਾਡੇ ਟ੍ਰੈਫਿਕ ਦੇ ਕਰਮਚਾਰੀ ਲਾ ਕੇ ਰਾਤ ਨੂੰ ਅਸੀਂ ਉਹਨਾਂ ਗੱਡੀਆਂ ਦੀਆਂ ਚਲਾਨ ਕਰਦੇ ਹਾਂ।
ਇੱਕ ਜਿਵੇਂ ਹੁੰਦਾ ਸੀਗਾ ਵੀ ਲਾਈਟਾਂ ਨਾ ਅੱਧੀ ਕਾਲੀ ਕੀਤੀ ਜਾਂਦੀ ਸੀਗੀ, ਪਹਿਲਾਂ ਕਾਨੂੰਨ ਸੀਗਾ, ਪਰ ਉਹ ਹੁਣ ਇਸ ਟਾਈਮ ਕਿਸੇ ਦੇ ਵੀ ਨਹੀਂ ਗੀ, ਉਹ ਕੋਈ ਹੈਗਾ ਹੀ ਕਾਨੂੰਨ 'ਚ ਜੀ?
ਉਹ ਲਾਈਟਾਂ ਤਾਂ ਪਹਿਲਾਂ ਹੁੰਦੀਆਂ ਸੀ ਕਾਲੀਆਂ, ਪਰ ਹੁਣ ਇਹਦੇ ਬਾਰੇ ਥੋੜ੍ਹਾ ਜਿਹਾ ਵੈਰੀਫਾਈ ਕਰ ਲਾਂਗੇ ਕਿ ਕਿਉਂ ਨਹੀਂ ਕਰ ਰਹੇ ਜਾਂ ਕੋਈ ਚੇਂਜ ਹੋ ਗਿਆ।
ਇੱਕ ਜਿਵੇਂ ਮੇਨ ਰੋਡ ਤੇ ਜਾਂਦੀਆਂ, ਕੋਈ ਵੀ ਲੋ ਬੀਮ ਨਹੀਂ ਕਰਦਾ, ਹਰੇਕ ਹਾਈ ਬੀਮ ਰੱਖਦਾ ਗਾ, ਉਸ ਤਰ੍ਹਾਂ ਦੀ ਵੀ ਕੋਈ ਕਾਰਵਾਈ ਕੀਤੀ ਜਾਵੇ?
ਹਾਈ ਜਿਹੜੇ ਹਾਈ ਬੀਮ ਆ, ਜਿਹੜੇ ਹਾਈ ਬੀਮ ਲਾਈਟਾਂ ਲਾ ਚਲਾ ਰਹੇ ਆ ਜਾਂ ਚਿੱਟੀਆਂ ਲਾਈਟਾਂ ਚਲਾ ਰਹੇ ਆ, ਜਿਵੇਂ ਟਰੱਕਾਂ ਵਾਲੇ, ਬੱਸਾਂ ਵਾਲੇ, ਅਸੀਂ ਉਹਨਾਂ ਦੇ ਵੀ ਚਲਾਨ ਕੱਟ ਰਹੇ ਹਾਂ।